तो आज मुझे प्रेसिडेंट मैम से अवार्ड मिला है और मैं बहुत धन्यवाद करना चाहती हूँ उनको कि उन्होंने मुझे सिलेक्ट किया इस अवार्ड के लिए।
ਮਿਲਿਆ ਹੈ, ਕਿੰਨੀ ਖੁਸ਼ੀ ਤੇ ਮਾਣ ਦੀ ਗੱਲ ਹੈ?
ਸਰ, ਇਹ ਬਹੁਤ ਜ਼ਿਆਦਾ ਖੁਸ਼ੀ ਵਾਲੀ ਹੈ, ਭਾਵੁਕ ਮਾਹੌਲ ਹੈ ਸਾਰੇ ਪਰਿਵਾਰ ਵਿੱਚ, ਸਾਡੇ ਵਿੱਚ, ਜ਼ਿਲ੍ਹੇ ਵਿੱਚ, ਕਿਉਂਕਿ ਜ਼ਿਲ੍ਹੇ ਵਾਸਤੇ, ਰੋਪੜ ਸ਼ਹਿਰ ਵਾਸਤੇ ਪਹਿਲਾ ਪ੍ਰਧਾਨ ਮੰਤਰੀ ਬਾਲ ਪੁਰਸਕਾਰ ਬੇਟੀ ਲੈ ਕੇ ਆਈ ਹੈ ਤੇ ਪ੍ਰੈਜ਼ੀਡੈਂਟ ਮੈਮ ਨੂੰ ਮਿਲੇ, ਪ੍ਰਾਈਮ ਮਿਨਿਸਟਰ ਸਰ ਨੂੰ ਮਿਲੀ ਸਾਨਵੀ ਵਨ ਟੂ ਵਨ। ਬਹੁਤ ਜ਼ਿਆਦਾ ਬਿਗ ਸੈਲੀਬ੍ਰੇਸ਼ਨ ਵੀ ਹੈ ਤੇ ਪ੍ਰਾਊਡ ਮੂਮੈਂਟਸ ਵੀ ਹੈ ਜੀ।
तो आज मुझे प्रेसिडेंट मैम से अवार्ड मिला है और मैं बहुत धन्यवाद करना चाहती हूँ उनको कि उन्होंने मुझे सिलेक्ट किया इस अवार्ड के लिए।
ਮਿਲਿਆ ਹੈ, ਕਿੰਨੀ ਖੁਸ਼ੀ ਤੇ ਮਾਣ ਦੀ ਗੱਲ ਹੈ?
ਸਰ, ਇਹ ਬਹੁਤ ਜ਼ਿਆਦਾ ਖੁਸ਼ੀ ਵਾਲੀ ਹੈ, ਭਾਵੁਕ ਮਾਹੌਲ ਹੈ ਸਾਰੇ ਪਰਿਵਾਰ ਵਿੱਚ, ਸਾਡੇ ਵਿੱਚ, ਜ਼ਿਲ੍ਹੇ ਵਿੱਚ, ਕਿਉਂਕਿ ਜ਼ਿਲ੍ਹੇ ਵਾਸਤੇ, ਰੋਪੜ ਸ਼ਹਿਰ ਵਾਸਤੇ ਪਹਿਲਾ ਪ੍ਰਧਾਨ ਮੰਤਰੀ ਬਾਲ ਪੁਰਸਕਾਰ ਬੇਟੀ ਲੈ ਕੇ ਆਈ ਹੈ ਤੇ ਪ੍ਰੈਜ਼ੀਡੈਂਟ ਮੈਮ ਨੂੰ ਮਿਲੇ, ਪ੍ਰਾਈਮ ਮਿਨਿਸਟਰ ਸਰ ਨੂੰ ਮਿਲੀ ਸਾਨਵੀ ਵਨ ਟੂ ਵਨ। ਬਹੁਤ ਜ਼ਿਆਦਾ ਬਿਗ ਸੈਲੀਬ੍ਰੇਸ਼ਨ ਵੀ ਹੈ ਤੇ ਪ੍ਰਾਊਡ ਮੂਮੈਂਟਸ ਵੀ ਹੈ ਜੀ।
तो आज मुझे प्रेसिडेंट मैम से अवार्ड मिला है और मैं बहुत धन्यवाद करना चाहती हूँ उनको कि उन्होंने मुझे सिलेक्ट किया इस अवार्ड के लिए।
ਮਿਲਿਆ ਹੈ, ਕਿੰਨੀ ਖੁਸ਼ੀ ਤੇ ਮਾਣ ਦੀ ਗੱਲ ਹੈ?
ਸਰ, ਇਹ ਬਹੁਤ ਜ਼ਿਆਦਾ ਖੁਸ਼ੀ ਵਾਲੀ ਹੈ, ਭਾਵੁਕ ਮਾਹੌਲ ਹੈ ਸਾਰੇ ਪਰਿਵਾਰ ਵਿੱਚ, ਸਾਡੇ ਵਿੱਚ, ਜ਼ਿਲ੍ਹੇ ਵਿੱਚ, ਕਿਉਂਕਿ ਜ਼ਿਲ੍ਹੇ ਵਾਸਤੇ, ਰੋਪੜ ਸ਼ਹਿਰ ਵਾਸਤੇ ਪਹਿਲਾ ਪ੍ਰਧਾਨ ਮੰਤਰੀ ਬਾਲ ਪੁਰਸਕਾਰ ਬੇਟੀ ਲੈ ਕੇ ਆਈ ਹੈ ਤੇ ਪ੍ਰੈਜ਼ੀਡੈਂਟ ਮੈਮ ਨੂੰ ਮਿਲੇ, ਪ੍ਰਾਈਮ ਮਿਨਿਸਟਰ ਸਰ ਨੂੰ ਮਿਲੀ ਸਾਨਵੀ ਵਨ ਟੂ ਵਨ। ਬਹੁਤ ਜ਼ਿਆਦਾ ਬਿਗ ਸੈਲੀਬ੍ਰੇਸ਼ਨ ਵੀ ਹੈ ਤੇ ਪ੍ਰਾਊਡ ਮੂਮੈਂਟਸ ਵੀ ਹੈ ਜੀ।
तो आज मुझे प्रेसिडेंट मैम से अवार्ड मिला है और मैं बहुत धन्यवाद करना चाहती हूँ उनको कि उन्होंने मुझे सिलेक्ट किया इस अवार्ड के लिए।
ਮਿਲਿਆ ਹੈ, ਕਿੰਨੀ ਖੁਸ਼ੀ ਤੇ ਮਾਣ ਦੀ ਗੱਲ ਹੈ?
ਸਰ, ਇਹ ਬਹੁਤ ਜ਼ਿਆਦਾ ਖੁਸ਼ੀ ਵਾਲੀ ਹੈ, ਭਾਵੁਕ ਮਾਹੌਲ ਹੈ ਸਾਰੇ ਪਰਿਵਾਰ ਵਿੱਚ, ਸਾਡੇ ਵਿੱਚ, ਜ਼ਿਲ੍ਹੇ ਵਿੱਚ, ਕਿਉਂਕਿ ਜ਼ਿਲ੍ਹੇ ਵਾਸਤੇ, ਰੋਪੜ ਸ਼ਹਿਰ ਵਾਸਤੇ ਪਹਿਲਾ ਪ੍ਰਧਾਨ ਮੰਤਰੀ ਬਾਲ ਪੁਰਸਕਾਰ ਬੇਟੀ ਲੈ ਕੇ ਆਈ ਹੈ ਤੇ ਪ੍ਰੈਜ਼ੀਡੈਂਟ ਮੈਮ ਨੂੰ ਮਿਲੇ, ਪ੍ਰਾਈਮ ਮਿਨਿਸਟਰ ਸਰ ਨੂੰ ਮਿਲੀ ਸਾਨਵੀ ਵਨ ਟੂ ਵਨ। ਬਹੁਤ ਜ਼ਿਆਦਾ ਬਿਗ ਸੈਲੀਬ੍ਰੇਸ਼ਨ ਵੀ ਹੈ ਤੇ ਪ੍ਰਾਊਡ ਮੂਮੈਂਟਸ ਵੀ ਹੈ ਜੀ।
तो आज मुझे प्रेसिडेंट मैम से अवार्ड मिला है और मैं बहुत धन्यवाद करना चाहती हूँ उनको कि उन्होंने मुझे सिलेक्ट किया इस अवार्ड के लिए।
ਮਿਲਿਆ ਹੈ, ਕਿੰਨੀ ਖੁਸ਼ੀ ਤੇ ਮਾਣ ਦੀ ਗੱਲ ਹੈ?
ਸਰ, ਇਹ ਬਹੁਤ ਜ਼ਿਆਦਾ ਖੁਸ਼ੀ ਵਾਲੀ ਹੈ, ਭਾਵੁਕ ਮਾਹੌਲ ਹੈ ਸਾਰੇ ਪਰਿਵਾਰ ਵਿੱਚ, ਸਾਡੇ ਵਿੱਚ, ਜ਼ਿਲ੍ਹੇ ਵਿੱਚ, ਕਿਉਂਕਿ ਜ਼ਿਲ੍ਹੇ ਵਾਸਤੇ, ਰੋਪੜ ਸ਼ਹਿਰ ਵਾਸਤੇ ਪਹਿਲਾ ਪ੍ਰਧਾਨ ਮੰਤਰੀ ਬਾਲ ਪੁਰਸਕਾਰ ਬੇਟੀ ਲੈ ਕੇ ਆਈ ਹੈ ਤੇ ਪ੍ਰੈਜ਼ੀਡੈਂਟ ਮੈਮ ਨੂੰ ਮਿਲੇ, ਪ੍ਰਾਈਮ ਮਿਨਿਸਟਰ ਸਰ ਨੂੰ ਮਿਲੀ ਸਾਨਵੀ ਵਨ ਟੂ ਵਨ। ਬਹੁਤ ਜ਼ਿਆਦਾ ਬਿਗ ਸੈਲੀਬ੍ਰੇਸ਼ਨ ਵੀ ਹੈ ਤੇ ਪ੍ਰਾਊਡ ਮੂਮੈਂਟਸ ਵੀ ਹੈ ਜੀ।